ਦੇ ਸ਼ਰਧਾਂਜਲੀ ਸਮਾਗਮ ਤੇ ਸ਼ਰਧਾ ਫੁੱਲ ਭਰ ਕੇ ਆਏ, ਕਿਸ ਤਰ੍ਹਾਂ ਦਾ ਇਨਸਾਨ ਸੀ?
ਦੇਖੋ, ਸਰਦਾਰ ਜੁਝਾਰ ਸਿੰਘ ਵਰਗਾ ਇਨਸਾਨ ਬਣਨਾ ਬਹੁਤ ਔਖਾ ਹੈ। ਇੰਨਾ ਟਾਈਮ ਉਹ ਸਮਾਣੇ 'ਚ ਰਹੇ ਨੇ, ਐਸਡੀਐਮ ਸਾਹਿਬ ਦੇ ਨਾਲ ਰਹੇ ਨੇ। ਇਹ ਪਹਿਲਾ ਬੰਦਾ ਸੀ ਜਿਹੜਾ ਆਪਣੀ ਤਨਖਾਹ ਦੇ ਨਾਲ ਗੁਜ਼ਾਰਾ ਕਰਦਾ ਸੀ, ਕਦੇ ਇੱਕ ਪਾਸੇ ਦਾ ਰਵਾਦਾਰ ਨਹੀਂ। ਨਹੀਂ ਤਾਂ ਉਹ ਜਿਹੜੀ ਜਗ੍ਹਾ ਹੈ, ਉੱਥੇ ਹਰ ਬੰਦੇ ਦਾ ਮਨ ਡੋਲ ਜਾਂਦਾ ਹੈ। ਬਹੁਤ ਇਮਾਨਦਾਰੀ ਤੇ ਧਿਆਨ ਦੇਣਾ, ਜਿੱਡੇ ਬੜੇ ਕਨੈਕਸ਼ਨ ਸੀ ਇਹਦੇ, ਜਿੱਡਾ ਇਹਦਾ ਲਗਾਅ ਸੀ। ਤੁਸੀਂ ਦੇਖੋ ਵੀ ਸਮਾਣੇ ਤੱਕ ਘਰਾਂ ਦੀ ਲਾਈਨ ਲੱਗੀ ਹੈ, ਪਰ ਇੰਨੀ ਇਮਾਨਦਾਰੀ ਨਾਲ, ਪਰ ਪਤਾ ਨਹੀਂ ਕਿਉਂ ਇਹ ਇੰਨੀ ਛੇਤੀ ਚੱਲਿਆ ਗਿਆ। ਪਰ ਬਹੁਤ ਇਮਾਨਦਾਰ ਧਿਆਨ ਸੀ ਜਿੰਨੇ ਇਹਦੀ ਸ਼- ਉਹ ਕਹੀਏ ਕਿ ਵਧੀਆ ਇਨਸਾਨਾਂ ਦੇ ਵਿੱਚੋਂ ਇਨਸਾਨ ਸੀਗਾ। ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਹੇ ਵਿਅਕਤੀ ਪਾਤਸ਼ਾਹ, ਉਸ ਪਵਿੱਤਰ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਿਵਾਰ ਨੂੰ, ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਛੋਟੇ ਬੱਚੇ ਨੇ, ਇਹ ਗੁਰੂ ਮਹਾਰਾਜ ਦੀ ਕਿਰਪਾ ਕਰਨ। ਬਹੁਤ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਭੈਣ ਜੀ, ਕੀ ਕਹੋਗੇ, ਅੱਜ ਆਪਣੇ ਵਿੱਚ ਅਨਮੋਲ ਹੀਰਾ ਜਿਹਨੂੰ ਕਹੀਏ ਉਹ ਨਹੀਂ ਰਿਹਾ?
ਬਹੁਤ ਹੀ ਦੁੱਖ ਦੀ ਗੱਲ ਹੈ ਜੀ ਸਮਾਣੇ ਵਾਲਿਆਂ ਵਾਸਤੇ, ਖਾਸ ਕਰਕੇ ਪਰਿਵਾਰ ਲਈ ਤਾਂ ਇਹੀ ਹੈ। ਉਹ ਬੰਦਾ ਜੋ ਹਰ ਇੱਕ ਦੇ ਕੰਮ ਆਉਂਦਾ ਸੀ, ਹਰ ਇੱਕ ਦੀ ਲੋੜ ਪੂਰੀ ਕਰਨ ਦੀ ਕੋਸ਼ਿਸ਼ ਕਰਦਾ ਸੀ, ਸਾਡੇ ਚੋਂ ਅਚਾਨਕ ਉਹਨਾਂ ਦਾ ਜਾਣਾ ਇੱਕ ਬਹੁਤ ਹੀ ਵੱਡਾ ਦੁੱਖ ਹੈ। ਭਰਾ ਸੀ, ਥੋੜ੍ਹੇ ਦਿਨ ਪਹਿਲਾਂ, ਜਾਣ ਤੋਂ ਹਫ਼ਤਾ ਪਹਿਲਾਂ ਮੇਰੇ ਨਾਲ ਗੱਲ ਹੋਈ ਅਤੇ ਮੈਨੂੰ ਕਿਹਾ ਕਿ ਮਿਹਨਤ ਕਰ ਰਹੇ ਹੋ ਭੈਣੇ, ਲੱਗੇ ਰਹੋ, ਤੁਹਾਡੇ ਨਾਲ ਆ। ਮੈਨੂੰ ਉਹ ਸ਼ਬਦ ਕਦੇ ਵੀ ਨਹੀਂ ਭੁੱਲਦੇ ਉਸ ਭਰਾ ਦੇ। ਸੋ ਵਾਹਿਗੁਰੂ ਨੂੰ ਪਤਾ ਨਹੀਂ ਚੰਗੇ ਬੰਦਿਆਂ ਦੀ ਕੀ ਇੰਨੀ ਲੋੜ ਹੁੰਦੀ ਹੈ ਕਿ ਇੰਨੀ ਜਲਦੀ ਉਹ ਸਾਡੇ ਚੋਂ ਵਿਛੜ ਕੇ ਚਲੇ ਗਏ। ਮੈਂ ਤਾਂ ਇਹੀ ਕਹਿੰਦੀ ਹਾਂ ਕਿ ਵਾਹਿਗੁਰੂ ਉਹਨਾਂ ਦੇ ਪਰਿਵਾਰ ਨੂੰ ਹੌਸਲਾ ਦਿਓ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦਿਓ ਅਤੇ ਉਹਨਾਂ ਦੇ ਛੋਟੇ ਬੱਚਿਆਂ ਨੂੰ, ਉਹਨਾਂ ਦੀ ਪਤਨੀ ਨੂੰ ਇਸ ਦੁੱਖ ਨੂੰ ਸਹਿਣ ਕਰਨ ਦੀ ਤਾਕਤ ਦਿਓ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜੀ ਆਪ?
ਦੇਖੋ, ਬੜੇ ਅਫਸੋਸ ਦੀ ਗੱਲ ਹੈ, ਜਿੱਥੇ ਪਰਿਵਾਰ ਨੂੰ ਘਾਟਾ ਪਿਆ ਉੱਥੇ ਸਾਡੇ ਸਮਾਣੇ ਏਰੀਏ ਨੂੰ, ਕਿਉਂਕਿ ਇਹ Police ਮੁਲਾਜ਼ਮ ਘੱਟ ਸੀਗੇ, ਸੇਵਾਦਾਰ ਬਹੁਤ ਵੱਡਾ ਸੀਗਾ। ਕੋਈ ਪੋਲੀਟੀਸ਼ੀਅਨ ਜਾਂ ਕੋਈ ਸਮਾਜ ਸੇਵੀ ਵੀ ਉਨੀ ਸੇਵਾ ਨਹੀਂ ਕਰ ਸਕਦਾ ਜਿੰਨੀ ਇਹ ਸੇਵਾ ਨਿਭਾਉਂਦਾ ਸੀਗਾ। ਸਾਡੇ ਹਲਕੇ ਦੇ ਹਰ ਇੱਕ ਬੰਦੇ ਨੂੰ ਇਹ ਮਾਣ ਹੁੰਦਾ ਸੀ ਕਿ ਐਸਡੀਐਮ ਦਫ਼ਤਰ ਜੋ ਕੋਈ ਕੰਮ ਹੈ ਤਾਂ ਮੈਂ ਜੁਝਾਰ ਸਿੰਘ ਨੂੰ ਮਿਲ ਲੂੰਗਾ। ਤਹਿਸੀਲ ਦੇ ਵਿੱਚ ਕੋਈ ਵੀ ਕੰਮ ਹੁੰਦਾ ਤਾਂ ਮੂਹਰੇ ਹੋ ਕੇ ਕਰਵਾਉਂਦਾ ਸੀ। ਬਹੁਤ ਵੱਡਾ ਘਾਟਾ, ਬਹੁਤ ਅਫਸੋਸ ਹੈ। ਖਾਸ ਕਰਕੇ ਮੇਰੇ ਨਾਲ ਬੜਾ ਪਿਆਰ ਸੀਗਾ, ਵੈਸੇ ਤਾਂ ਸਾਰਿਆਂ ਨਾਲ ਹੀ ਪਿਆਰ ਸੀਗਾ। ਬਹੁਤ ਵੱਡਾ ਦੁੱਖ ਵਾਲੀ ਗੱਲ ਹੈ। ਮਾਲਕ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾ- ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਭਾਜੀ, ਕੀ ਕਹੋਗੇ, ਐਡਾ ਇੱਕ ਅਨਮੋਲ ਹੀਰਾ ਸਾਡੇ ਸ਼ਹਿਰ ਸਮਾਣੇ ਦਾ ਅੱਜ ਆਪਣੇ ਵਿੱਚ ਨਹੀਂ ਰਿਹਾ?
ਸਰਦਾਰ ਜੁਝਾਰ ਸਿੰਘ ਛੀਨਾ ਸਾਡੇ ਸਮਾਣੇ ਦਾ ਬਹੁਤ ਹੀ ਹਰਮਨ ਪਿਆਰਾ ਵੀਰ ਸੀਗਾ, ਜਿਹਦੇ ਜਾਣ ਦਾ ਘਾਟਾ ਇਸ ਸਾਰੇ ਸਮਾਣੇ ਹਲਕੇ ਨੂੰ ਨਹੀਂ ਪੂਰਾ ਹੋ ਸਕਦਾ। ਉਹ ਹਰੇਕ ਦੇ ਦੁੱਖ ਸੁੱਖ 'ਚ ਆਪਣੇ ਭਰਾਵਾਂ ਵਾਂਗੂ ਵਿਚਰਦਾ ਸੀ। ਸਾਰੇ ਰਿਸ਼ਤੇਦਾਰਾਂ 'ਚ, ਸਾਰੇ ਦੋਸਤਾਂ 'ਚ, ਭਰਾਵਾਂ 'ਚ, ਸਾਰੇ ਹਰ ਜਗ੍ਹਾ ਉਹ ਕੋਈ ਉਹਨੂੰ ਕਿਸੇ ਨੇ ਕੰਮ ਕਹਿਣਾ, ਉਹ ਆਪਣਾ ਨਿੱਜੀ ਤੌਰ 'ਤੇ ਉਹਨੂੰ ਆਪਣਾ ਕੰਮ ਸਮਝ ਕੇ ਪਹਿਲ ਦੇ ਆਧਾਰ 'ਤੇ ਕਰਦਾ ਸੀ, ਲੋਕਾਂ ਦੇ ਨਾਲ ਚੱਲਦਾ ਸੀ। ਜਿੰਨੇ ਵੀ ਉਹਦੇ ਅਦਾਰੇ ਦੇ ਅਫਸਰ ਸੀਗੇ, ਹੋਰ ਸੀ, ਉਹਨਾਂ ਨਾਲ ਨਿੱਜੀ ਉਹਦਾ ਪਿਆਰ ਸੀ ਹਰੇਕ ਦਾ। ਉਹਨੇ ਦੇਖੋ, ਤੁਸੀਂ ਦੇਖ ਰਹੇ ਹੋ ਸਾਰਾ ਉਹਦੇ ਪਿਆਰ ਦਾ ਹੀ ਇਹ ਸਿੱਟਾ ਹੈ, ਜਿਹਦੇ ਨਾਲ ਦੇਖੋ ਸਾਰਾ ਆਪਣਾ Samana ਇਲਾਕਾ, ਜ਼ਿਲ੍ਹਾ ਪਟਿਆਲਾ ਆਇਆ। ਉਹਦਾ ਘਾਟਾ ਪੂਰਾ ਨਹੀਂ ਹੋ ਸਕਦਾ। ਇਹ ਸੋਚਿਆ ਨਹੀਂ ਸੀ ਜਾ ਸਕਦਾ ਵੀ ਜੁਝਾਰ ਸਿੰਘ ਇੰਨੀ ਛੇਤੀ ਚਲਾ ਜਾਏਗਾ। ਇਹਦੇ ਲਫ਼ਜ਼ 'ਚ ਆਪਾਂ ਬਿਆਨ ਨਹੀਂ ਕਰ ਸਕਦੇ। ਤਾਂ ਵਾਹਿਗੁਰੂ ਨੂੰ ਪਤਾ ਹੈ ਵੀ ਇਹ ਕੀ ਹੋਇਆ, ਕਿਵੇਂ ਹੋਇਆ, ਇਹ ਤਾਂ ਗੁਰੂ ਸਾਹਿਬ ਨੂੰ ਹੀ ਪਤਾ ਹੈ। ਉਹਦੇ ਚਰਨਾਂ 'ਚ ਇਹੀ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਪਰਿਵਾਰਕ ਤੌਰ ਤੇ ਸਾਡੇ ਛੋਟੇ ਭਰਾ ਸਰਦਾਰ ਜੁਝਾਰ ਸਿੰਘ ਜੀ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਅਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਉਸ ਦੀ ਆਤਮਿਕ ਸ਼ਾਂਤੀ ਲਈ ਅਰਦਾਸ ਬੇਨਤੀ ਕਰਨ ਵਾਸਤੇ ਸਾਰੇ ਇਕੱਤਰ ਹੋਏ ਹਾਂ। ਸਮਾਂ ਬਹੁਤ ਘੱਟ ਹੈ। ਪਰਿਵਾਰ ਬਾਰੇ ਤੁਸੀਂ ਆਪ ਨਿੱਜੀ ਤੌਰ ਤੇ, ਕਿਉਂਕਿ ਛੀਨਾ ਪਰਿਵਾਰ ਦਾ ਬਹੁਤ ਵੱਡਾ ਫੈਲਾਅ, ਤੇ ਛੀਨਾ ਪਰਿਵਾਰ ਦੇ ਵਿੱਚੋਂ ਇੱਕ ਸ਼ਖਸੀਅਤ ਸਰਦਾਰ ਜੁਝਾਰ ਸਿੰਘ ਦੀ ਉਹ ਚਲੀ ਗਈ, ਜਿਨੇ ਛੀਨਾ ਪਰਿਵਾਰ ਦੇ ਫੈਲਾਅ ਪਹਿਲਾਂ ਹੀ ਬਹੁਤ ਸੀ, ਪਰ ਉਹਨੂੰ ਫੈਲਾਉਣ ਵਾਸਤੇ ਬਹੁਤ ਵੱਡਾ ਯੋਗ।